ਚਲੋ ਜੀ, ਆ ਜਿਹੜੇ ਹਾਲਾਤ ਹੈ ਹੁਣ, ਜਿਹੜੇ ਮੈਂ ਪਿੰਡ 'ਚ ਜਾ ਕੇ ਆਇਆ, ਜਿਨ੍ਹਾਂ ਨੇ ਲਿਖਿਆ ਕਿ ਮੇਰਾ ਪਿੰਡ ਵਿਕਾਊ ਹੈ, ਇਹ ਹਾਲਾਤ ਕੀ ਹੈ, ਇਹ ਉਹਨਾਂ ਨੂੰ ਜ਼ਰਾ ਆਮ ਆਦਮੀ ਪਾਰਟੀ ਵਾਲੇ ਨੂੰ ਪੁੱਛ ਲਓ। ਇਹ ਪਿੰਡ ਪਿੰਡ ਦੇ ਹਾਲਾਤ ਹੈ। ਥੋੜੀ ਪੁਲਿਸ ਦਬਾਅ ਪਾ ਰਹੀ ਹੈ ਵੀ ਕੋਈ ਰੌਲਾ ਨਾ ਪਾਵੇ। ਅੱਜ ਯੂਟਿਊਬਰਾਂ ਦੇ ਖਿਲਾਫ ਕਾਰਵਾਈ ਕਰਨੀ, ਇਹ ਧੱਕੇਸ਼ਾਹੀ ਨਹੀਂ ਤਾਂ ਹੋਰ ਕੀ ਹੈ? ਤੁਹਾਡਾ ਜਿਹੜਾ ਪੁਲਿਸ ਮੁਲਾਜ਼ਮ ਹੈ ਜਨਾਬੇ ਆਲੀ, ਉਹ ਲਖਬੀਰ ਸਿੰਘ ਨੂੰ ਕਹਿ ਰਿਹਾ ਵੀ ਤੂੰ ਮੀਡੀਆ ਦੇ ਅੱਗੇ ਕਿਉਂ ਗਿਆ, ਮੈਨੂੰ ਦੱਸਣਾ ਸੀਗਾ, ਤਾਂ ਜੋ ਜੇ ਮੀਡੀਆ ਨੂੰ ਗੱਲ ਪਤਾ ਲੱਗ ਜਾਏਗੀ ਤਾਂ ਫਿਰ ਉਹ ਯੁੱਧ ਨਸ਼ਾ ਵਿਰੋਧੀ ਪੋਲ ਖੁੱਲ ਜਾਏਗੀ। Punjab ਦੀਆਂ ਕਿਸੇ ਗਲੀ ਗਲਿਆਰੇ 'ਚ, ਮੁਹੱਲੇ 'ਚ ਆ ਕੇ ਪੁੱਛ ਲਓ, ਨਸ਼ਾ ਖਤਮ ਹੋ ਗਿਆ। ਸੋ ਇਹ ਆਮ ਆਦਮੀ ਪਾਰਟੀ ਨੂੰ ਜ਼ਿੰਦਗੀ 'ਚ ਭੁਲੇਖੇ 'ਚ ਰਹਿਣ ਦੀ ਆਦਤ ਹੈ, ਤਾਂ ਕੋਈ ਗੱਲ ਨਹੀਂ, 1.5 ਸਾਲ ਬਾਅਦ ਪਤਾ ਲੱਗ ਜੂਗਾ, ਜਦੋਂ 95 ਤੋਂ ਇੱਕ ਵੀ ਸੀਟ ਨਹੀਂ ਆਈ। ਸੋ ਆਦਰਨੀਆ ਜਨਾਬੇ ਆਲੀ, ਆਪਣਾ ਕ੍ਰਿਟਿਸਿਜ਼ਮ ਸੁਣੋ ਔਰ ਜਿਹੜੀਆਂ ਕਮੀਆਂ ਉਹਨੂੰ ਠੀਕ ਕਰੋ, ਨਾ ਕਿ ਇਹ ਕਹੋ ਕਿ ਇਹਨਾਂ ਨੂੰ ਤਾਂ ਲੱਗਦਾ ਹੀ ਨਹੀਂ। ਤੁਸੀਂ ਦੱਸ ਦਿਓ, ਕੋਈ ਮੀਡੀਆ ਵਾਲਾ ਕਿਸੇ ਚਾਹ ਵਾਲੇ ਭਰਾ ਨੂੰ ਪੁੱਛ ਲਓ ਵੀ ਨਸ਼ਾ ਖਤਮ ਹੋ ਗਿਆ।
ਰਾਹੁਲ ਗਾਂਧੀ ਨੇ ਕਿਹਾ ਸੀਗਾ ਕਿ ਪ੍ਰਧਾਨਾਂ ਨੂੰ ਅਸੀਂ ਜਿਹੜੀ ਆ ਪਾਵਰ ਦੇਵਾਂਗੇ ਤੇ ਲੰਗੜੇ ਜਿਹੜੇ ਘੋੜੇ ਨੇ ਉਹ ਵਿਆਹ ਸ਼ਾਦੀਆਂ 'ਚ ਨੱਚਣ ਵਾਲੇ ਹੁਣ ਨਹੀਂ ਅੱਗੇ ਜਿਹੜੇ ਚੱਲਣਗੇ।
ਕਹਿਣ ਦਾ ਮਤਲਬ ਜਿਹੜਾ ਕੰਮ ਨਹੀਂ ਕਰੂਗਾ, ਉਹਨਾਂ ਦੀ ਉਦਾਹਰਨ ਦੇਣ ਦਾ ਮਤਲਬ ਇਹ ਸੀ ਵੀ ਜਿਹੜਾ ਕੰਮ ਨਹੀਂ ਕਰੂਗਾ, ਜਿਹੜਾ ਘਰੇ ਬੈਠਾ ਪਿਆ ਹੈ ਜਾਂ ਸਿਫਾਰਸ਼ੀ ਹੈ, ਉਹ ਹੁਣ Congress ਪਾਰਟੀ 'ਚ ਨਹੀਂ ਚੱਲੂਗਾ। ਕੰਮ ਕਰਨ ਵਾਲੇ ਲੋਕਾਂ ਨੂੰ ਮੌਕਾ ਦੇਵਾਂਗੇ ਤੇ ਜ਼ਿੰਮੇਵਾਰੀ ਦੇਵਾਂਗੇ।
ਜਿਹੜਾ ਕਿਹਾ ਉਹਨਾਂ ਨੇ ਵੀ ਪ੍ਰਧਾਨਾਂ ਨੂੰ ਪਾਵਰਾਂ ਦੇਵਾਂਗੇ ਕਿਉਂਕਿ ਐਮਐਲਏ ਉਹਦੇ ਅੰਦਰ।
100% ਪ੍ਰਧਾਨਾਂ ਨੂੰ ਜੇ ਪਾਵਰਾਂ ਦੇਵਾਂਗੇ ਤਾਂ Congress ਪਾਰਟੀ ਐਂ ਖੜੀ ਹੋ ਜਾਏਗੀ। ਗਵਰਨਮੈਂਟ ਵੱਡੀ ਨਹੀਂ ਹੁੰਦੀ, ਐਮਐਲਏ ਵੱਡਾ ਨਹੀਂ ਹੋਣਾ ਚਾਹੀਦਾ, ਐਮਪੀ ਵੱਡਾ ਨਹੀਂ ਹੋਣਾ ਚਾਹੀਦਾ, ਮੰਤਰੀ ਵੱਡਾ ਨਹੀਂ ਹੋਣਾ ਚਾਹੀਦਾ, ਮੁੱਖ ਮੰਤਰੀ ਵੱਡਾ ਨਹੀਂ ਹੋਣਾ ਚਾਹੀਦਾ, ਪ੍ਰਧਾਨ ਵੱਡਾ ਹੋਣਾ ਚਾਹੀਦਾ, ਜ਼ਿਲ੍ਹਾ ਪ੍ਰਧਾਨ ਵੱਡਾ ਹੋਣਾ ਚਾਹੀਦਾ, ਬਲਾਕ ਪ੍ਰਧਾਨ ਵੱਡਾ ਹੋਣਾ ਚਾਹੀਦਾ। ਜਿੱਦੇ Congress ਪਾਰਟੀ ਨੇ ਸੰਗਠਨ ਵੱਡਾ ਕਰਤਾ, ਉਹਦੇ ਮੁੜ ਦੁਬਾਰੇ ਇਸ ਦੇਸ਼ ਦੇ ਅੰਦਰ Congress ਪਾਰਟੀ ਹਰ ਸੂਬੇ 'ਚ ਆ ਜਾਏਗੀ।
ਆ ਲੈ ਬਾਈ।